ਕਿਹੜਾ ਪਿੰਡ ਆ?
ਪਿੰਡ ਲੋਹਕਾ ਜੀ।
ਕੀ ਕਹਿਣਾ ਚਾਹੋਗੇ, ਆੜੀ ਨਹਿਰ ਟੁੱਟ ਗਈ ਅੱਜ ਉਹਦੇ?
ਨਹਿਰ ਵੀਰ ਜੀ ਆਏ ਸਾਲ ਟੁੱਟ ਜਾਂਦੀ ਹੈ, ਪਿਛਲੀ ਵਾਰ ਵੀ ਟੁੱਟੀ ਸੀ, ਕਾਫੀ ਨੁਕਸਾਨ ਹੋਇਆ ਸੀ।
ਜਿਸ ਤਰ੍ਹਾਂ ਵੇਖਣ ਨੂੰ ਮਿਲਿਆ ਕਿ ਘਰਾਂ ਦੇ ਵਿੱਚ ਪਾਣੀ ਵੀ ਵੜ ਗਿਆ ਤੇ ਕੋਈ ਫਸਲ ਵੀ ਖਰਾਬ ਹੋਈ, ਕੀ ਕਹਿਣਾ?
ਹਾਂਜੀ ਹਾਂਜੀ, ਪਨੀਰੀਆਂ ਬੀਜੀਆਂ ਲੋਕਾਂ ਨੇ ਸਾਰੀਆਂ, ਇੱਧਰ ਬੰਨੇ ਖਰਾਬ ਹੋ ਗਈਆਂ।
ਹੂੰ।
ਰਾਤ ਦੀ ਟੁੱਟੀ ਆ, ਕੱਲ੍ਹ ਸ਼ਾਮ ਦੀ।
ਕਿੰਨਾ ਕੁ ਜਿਹੜਾ ਪਾੜ ਪਿਆ?
ਪਾੜ ਤੇ ਕਾਫੀ, ਮੇਰੇ ਖਿਆਲ ਨਾਲ ਵੀਹ ਬਾਈ ਫੁੱਟ ਪੈ ਗਿਆ ਵਾ। ਹਾਂਜੀ ਹਾਂਜੀ।
ਵੀਹ ਬਾਈ ਫੁੱਟ ਪਿਆ ਪਾੜ। ਅੱਗੇ ਵੀ ਪਾੜ ਪਿਆ ਕਦੀ?
ਅੱਗੇ ਪਿਛਲੇ ਸਾਲ ਵੀ ਬਹੁਤ ਟੁੱਟੀ ਸੀ।
ਇਸ ਨਹਿਰ ਬਾਰੇ ਤੁਸੀਂ ਕਿਸੇ ਸਰਕਾਰੀ ਅਧਿਕਾਰੀ ਜਾਂ ਸਰਕਾਰ ਦੇ ਆਵਾਜ਼ ਪਹੁੰਚਾਈ ਹੈ ਜੀ, ਜਿਹੜੀ ਮਤਲਬ ਕਿ ਇਹ ਤੁਹਾਡੀ ਹਿਫਾਜ਼ਤ ਹੋ ਸਕੇ?
ਤੇ ਕੋਈ
ਹਾਂਜੀ, ਰਾਤੀ ਇਹਨਾਂ ਨੇ ਪ- ਬੈਂਕਾਂ ਵਾਲਿਆਂ ਨੇ ਕੀਤੇ ਸੀ ਫੋਨ ਉਹਨਾਂ ਨੂੰ, ਐਸਡੀਐਮ ਵਗੈਰਾ ਜੋ ਵੀ ਇਹਨਾਂ ਦਾ ਹੁੰਦਾ ਵਾ ਨਹਿਰ ਮਹਿਕਮੇ ਦਾ।
ਹੂੰ।
ਅਜੇ ਤੱਕ ਤਾਂ ਕੋਈ ਪਹੁੰਚਿਆ ਨਹੀਂ ਇੱਥੇ।
ਕਿੰਨਾ ਚਿਰ ਹੋ ਚੱਲਿਆ ਫੋਨ ਕੀਤੇ ਨੂੰ?
ਕੱਲ੍ਹ ਸ਼ਾਮਾਂ ਦਾ ਹੀ ਫੋਨ ਕੀਤਾ ਕੋਈ ਮੇਰੇ ਹਿਸਾਬ ਨਾਲ ਸੱਤ ਅੱਠ ਵਜੇ ਦੇ ਕਰੀਬ।
ਕਿੰਨਾ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ?
ਮੁਸ਼ਕਲਾਂ ਤੁਹਾਡੇ ਸਾਹਮਣੇ ਹੀ ਆ, ਵੇਖੋ ਕਿੰਨਾ ਨੁਕਸਾਨ ਹੀ ਆ।
ਕੀ ਮੰਗ ਕਰੋਗੇ ਹੁਣ?
ਮੰਗ ਇਹੀ ਹੈ ਵੀ ਇਹਨੂੰ ਛੇਤੀ ਛੇਤੀ ਬੰਦ ਕੀਤਾ ਜਾਵੇ, ਨਹਿਰ ਨੂੰ ਸਹੀ ਕੀਤਾ ਜਾਵੇ, ਮਿੱਟੀ ਪਾਈ ਜਾਵੇ ਇੱਥੇ।
ਪਿੰਡ ਲੋਹਕਾ ਜੀ।
ਤੇ ਕੀ ਗੱਲ ਹੋਈ ਜਿਹੜਾ ਪਾਣੀ ਖਲੋਤਾ ਇਹਨਾਂ ਨੂੰ?
ਇਹ ਭਾਜੀ ਨਾ ਨਹਿਰ ਲੰਘਦੀ ਸਾਡੇ ਲਾਗੋਂ ਦੀ, ਤੇ ਇਹ ਨਾ ਤਿੰਨ ਚਾਰ ਸਾਲ ਹੋ ਗਏ ਲਗਾਤਾਰ ਹੀ ਟੁੱਟ ਜਾਂਦੀ ਆ, ਤੇ ਨਹਿਰ ਦੀ ਖਸਤਾ ਹਾਲਤ ਆ ਬਹੁਤ ਜ਼ਿਆਦਾ।
ਹੂੰ। ਹਾਂਜੀ। ਠੀਕ ਹੈ।
ਤੇ ਇਹ ਉੱਨੀ ਸੌ ਬਾਹਠ ਦੀ ਨਹਿਰ ਬਣੀ ਆ ਤੇ ਇਹਦੀ ਮਨਿਆਦ ਤੀਹ ਸਾਲ ਆ, ਤੇ ਅੱਜ ਸੱਠ ਸਾਲ ਹੋ ਗਏ ਆ ਤੇ ਇਹਦੀ ਮਨਿਆਦ ਖਤਮ ਹੋਈ ਨੂੰ ਤੀਹ ਸਾਲ ਹੋ ਗਏ ਆ।
ਹੂੰ।
ਤੇ ਇਹ ਆਏ ਸਾਲ ਟੁੱਟਦੀ ਆ, ਤੇ ਆਏ ਸਾਲ ਸਾਡੇ ਆ ਲੋਹਕਾ ਆ ਜਿਹੜਾ ਏਰੀਆ ਜਿੱਥੇ ਟੁੱਟਦੀ ਆ ਇਹ, ਉਸ ਏਰੀਏ ਦੇ ਵਿੱਚ ਆਏ ਸਾਲ ਬਹੁਤ ਮਾਰ ਕਰਦੀ ਆ।
ਹੂੰ।
ਮੇਰੇ ਕੋਲ ਤਕਰੀਬਨ ਡੇਢ ਦੋ ਕਿੱਲੇ ਥਾਂ ਮੂੰਗੀ ਦੇ ਸੀਗੇ, ਕਮਾਦ ਲੱਗਾ ਜੀ ਦੋ ਢਾਈ ਕਿੱਲੇ ਥਾਂ, ਉਹ ਖਤਮ ਹੋ ਗਿਆ ਜੀ। ਪਨੀਰੀਆਂ ਵਾ ਜੀ, ਪਨੀਰੀਆਂ ਜਿੰਨੀਆਂ ਲੱਗੀਆਂ ਇੱਥੇ ਸੌ ਡੇਢ ਸੌ ਕਿੱਲੇ ਥਾਂ ਦੀ ਪਨੀਰੀ ਆ, ਉਹ ਖਤਮ ਹੋ ਗਈ ਹੈ ਜੀ। ਤੇ ਇਹ ਪਿਛਲੇ ਸਾਲ ਵੀ ਅਸੀਂ ਇਹਨਾਂ ਨਾਲ ਸੰਘਰਸ਼ ਕਰਕੇ ਤੇ ਰੋਡ ਜਾਮ ਕਰਕੇ ਜਿਹੜਾ ਸੀਗਾ ਉਹ ਅਸੀਂ ਨਹਿਰ ਜਿਹੜੀ ਬਣਾਈ ਸੀ, ਤੇ ਐਰਕੀ ਵੀ ਕੁਝ ਹਾਲਤ ਸਾਨੂੰ ਉਹੋ ਜਿਹੀ ਲੱਗਣ ਦੀ ਕਿ ਸਾਨੂੰ ਇਹ ਮਜਬੂਰ ਕਰਨ ਦਾ ਕਿ ਅਸੀਂ ਫੇਰ ਰੋਡ ਜਾਮ ਕਰੀਏ ਤੇ ਜਾ ਕੇ ਜਿਹੜਾ ਵਾ ਇਹ ਫੇਰ ਜਾ ਕੇ ਨਹਿਰਾਂ ਬੰਨਣਗੇ। ਉੱਦਾਂ ਇਹ ਨਹਿਰ ਟੁੱਟੀ ਨੂੰ ਕੱਲ੍ਹ ਚਾਰ ਚਾਰ ਪੰਜ ਵਜੇ ਦੀ ਨਹਿਰ ਟੁੱਟੀ ਆ, ਤੇ ਅੱਜ ਉਹਨੂੰ ਬਾਰਾਂ ਤੋਂ ਤੇਰਾਂ ਘੰਟੇ ਹੋ ਗਏ। ਨਹਿਰ ਵੀ ਕੋਈ ਏਡੀ ਜ਼ਿਆਦਾ ਹੈ ਨਹੀਂ ਗੀ, ਪਰ ਇਹ ਹੈ ਕਿ ਇਹ ਜਿਹੜਾ ਬੰਨਣ ਨਾਲ ਧਿਆਨ ਨਹੀਂ ਹੈਗਾ, ਇਹਨਾਂ ਤੋਂ ਮਸ਼ੀਨਰੀ ਹੈ ਨਹੀਂ ਗੀ।
ਹੂੰ।
ਤੇ ਜੇ ਇਹਨਾਂ ਨੂੰ ਕਹਿੰਦੇ ਆ ਕਿ ਹਾਂ ਵੀ ਮਸ਼ੀਨਰੀ ਅਸੀਂ ਤੁਹਾਨੂੰ ਦੇ ਦਿੰਦੇ ਹਾਂ, ਤੇ ਉਹ ਵੀ ਆਂਦੇ ਕਿ ਨਹੀਂ, ਅਸੀਂ ਸਾਡੇ ਹੱਥ ਤੋਂ ਮੁੜ ਕੇ ਪੈਸੇ ਨਹੀਂ ਮਿਲਣੇ ਉਹ ਚੀਜ਼ ਦੇ। ਤੇ ਸੂਚਨਾ ਜੀ ਅਸੀਂ ਕੱਲ੍ਹ ਦੀ ਦਿੱਤੀ ਹੈ ਜੀ ਸੂਚਨਾ।
ਕਿ ਸੂਚਨਾ ਦਿੱਤੀ ਕਿਸੇ ਨੂੰ ਪ੍ਰਸ਼ਾਸਨ ਨੂੰ?
ਅਸੀਂ ਇਹਨਾਂ ਨਾਲ ਇੱਥੇ ਅਸੀਂ ਆਪਦੇ ਪਿੰਡ ਲੈਵਲ 'ਤੇ ਆਖਿਆ ਸੀਗਾ ਕਿ ਜੇ ਤੁਹਾਡੇ ਤੋਂ ਨਹੀਂ ਵੱਜਦੀ ਉਹ ਵੀ ਬੰਨ੍ਹ ਦਾਂਗੇ, ਪਰ ਇਹ ਹੈ ਕਿ ਉਹ ਤਿਆਰ ਹੋਣ, ਕਿਉਂਕਿ ਉਹਨਾਂ ਨੂੰ ਉਹਨਾਂ ਨੂੰ ਪਤਾ ਕਿ ਹਾਂ ਵੀ ਜਿਹੜੇ ਠੇਕੇਦਾਰ ਉਹਨਾਂ ਨੂੰ ਪੈਸੇ ਆਉਣੇ ਆ, ਜੇਕਰ ਇੱਥੋਂ ਆਮ ਜਨਤਾ ਨੇ ਬੰਨ੍ਹਤੀ ਤਾਂ ਤਾਂ ਵੀ ਇਹਨਾਂ ਦੀ ਬੇਇੱਜ਼ਤੀ ਹੋਣੀ ਹੈ ਕਿ ਹਾਂ ਵੀ ਇਹਨਾਂ ਤੋਂ ਵੱਜੀ ਨਹੀਂ ਆ ਤੇ ਜਨਤਾ ਨੇ ਆਪ ਬੰਨ੍ਹੀ ਆ।
ਹੂੰ। ਕਿੰਨੀਆਂ ਕੁ ਮੁਸ਼ਕਲਾਂ ਦਾ?
ਜਿਵੇਂ ਕਿ ਹਲਕਾ ਵਿਧਾਇਕ ਜਿਹੜਾ ਵਾ।
ਬਚਾਉਣ ਦੀ ਗੱਲ ਕਰਦਾ ਵਾ, ਇਹ ਟੇਲਾਂ ਤੱਕ ਉੱਥੇ ਮੇਰੇ ਹਿਸਾਬ ਨਾਲ ਇਹਨਾਂ ਦੇ ਨੰਬਰ ਪੂਰੇ ਹੋ ਜਾਂਦੇ ਆ ਕਿ ਹਾਂ ਵੀ ਟੇਲਾਂ ਤੱਕ ਪਾਣੀ ਪਹੁੰਚ ਗਿਆ, ਪਰ ਅਗਲੇ ਬੰਨੇ ਵੇਂਹਦੇ ਨਹੀਂ ਆ ਕਿ ਹਾਂ ਵੀ ਟੇਲਾਂ ਤੱਕ ਤੇ ਪਾਣੀ ਪਹੁੰਚਦਾ ਨਹੀਂ, ਨਹਿਰਾਂ ਦੇ ਰਾਹ 'ਚ ਰੁੜ ਜਾਂਦੀਆਂ। ਜਿੱਥੇ ਸਾਨੂੰ ਤੁਸੀਂ ਹੈਰਾਨ ਹੋ ਗਏ ਗੱਲ ਜਾਣ ਕੇ ਕਿ ਸਾਨੂੰ ਨਹਿਰ ਦਾ ਪਾਣੀ ਨਹੀਂ ਲੱਗਦਾ, ਪਰ ਆਈ ਵਾਰ ਡੁੱਬ ਅਸੀਂ ਜ਼ਰੂਰ ਜਾਂਦੇ ਹਾਂ ਨਹਿਰ ਦੇ ਪਾਣੀ ਨਾਲ। ਸਾਹਮਣਾ ਤੁਹਾਡੇ ਸਾਹਮਣੇ ਹੈ ਜੀ, ਪਿਛਲੇ ਸਾਲ ਵੀ ਸਾਡੇ ਤੋਂ ਪੱਠੇ ਪੁੱਠੇ ਜਿਹੜੇ ਸੀ ਉਹ ਖਤਮ ਹੋ ਗਏ ਸੀਗੇ, ਐਰਕੀ ਵੀ ਡੰਗਰਾਂ ਦੇ ਪੱਠੇ ਡੰਗਰ ਫੇਰ ਐਰਕੀ ਵਿਚਾਰੇ ਤੂੜੀ 'ਤੇ ਰਹਿਣਗੇ, ਤੂੜੀ ਘਰਾਂ 'ਚ ਪਾਣੀ ਵੜ ਗਿਆ, ਤੇ ਤੂੜੀ ਉਹ ਵੀ ਪਿਛਲੇ ਸਾਲ ਵੀ ਤਬਾਹ ਹੋ ਗਈ ਤੇ ਐਤਕੀ ਉਹ ਵੀ ਉਹ ਵੀ ਜਿਹੜੀ ਹੋਣੀ ਹੈਗੀ ਥੋੜ੍ਹੀ ਬਹੁਤ, ਉਹ ਵੀ ਖਰਾਬ ਹੋਈ ਨਹੀਂ।
ਕੀ ਮੰਗ ਕਰ
ਕੀ ਮੰਗ ਕਰੋਗੇ ਹੁਣ?
ਮੰਗ ਤੇ ਇਹੋ ਹੈ ਕਿ ਹਾਂ ਵੀ ਇਹਦਾ ਕੋਈ ਹੱਲ ਕੀਤਾ ਜਾਵੇ। ਆਈ ਵਾਰ ਅਸੀਂ ਕਿੰਨਾ ਕੁ, ਅਹ, ਪਿਛਲੀ ਵਾਰ ਦਾ ਜਿਹੜਾ ਨੁਕਸਾਨ ਹੋਇਆ ਸਾਡਾ, ਤੇ ਅਸੀਂ ਮਸਾਂ ਉੱਠੇ ਹਾਂ ਤੇ ਐਤਕੀ ਫੇਰ ਨੁਕਸਾਨ ਹੋ ਗਿਆ। ਤੇ ਐਂ ਆ ਤੇ ਫਿਰ ਉੱਦਾਂ ਹੀ ਸਾਨੂੰ ਅਸੀਂ ਆਹ ਐਂ ਕਰਦੇ ਹਾਂ, ਸੌ ਡੇਢ ਦੋ ਸੌ ਕਿੱਲਾ ਥਾਂ ਜਿਹੜਾ ਆਈ ਵਾਰ ਮਰਦਾ ਵਾ, ਤੇ ਅਸੀਂ ਖੁੱਲ੍ਹਾ ਛੱਡ ਦਿੰਦੇ ਸਰਕਾਰ ਲਈ ਕਿ ਇਹ ਨਹਿਰ ਖੋਲ੍ਹ ਦਿਆ ਕਰਨ ਸਾਡੇ ਵਾਲੇ ਪਾਸੇ ਨੂੰ ਹੀ ਤੇ ਇਹਨੂੰ ਰੋੜਨ ਦਿਆ ਕਰਨ। ਰਹਾਈ ਅਸੀਂ ਵਾਹੀ ਕਰਕੇ ਕੀ ਕਰਨਾ ਇੱਥੇ ਡੇਢ ਦੋ ਕਿੱਲੇ, ਦੋ ਡੇਢ ਦੋ ਸੌ ਕਿੱਲਾ ਥਾਂ ਵਾ, ਉਹ ਇਹਨਾਂ ਦੇ ਨਹਿਰ ਨੂੰ ਰਸਤੇ ਅਸੀਂ ਛੱਡ ਦਿੰਦੇ ਹਾਂ ਕਿ ਆਈ ਵਾਰ ਰੋੜਤੀ, ਆਈ ਵਾਰ ਪਾਣੀ ਡੋਬਤਾ ਸਾਨੂੰ, ਤੇ ਨਹੀਂ ਵਾਹੀ ਕਰਦੇ ਰਹਿੰਦੇ ਨੇ, ਇੱਦਾਂ ਕਹਿੰਦੇ ਨੇ।
ਲੱਗਦਾ ਨਹੀਂ ਕਿ
ਪਾਣੀ ਹੁਣ ਉੱਥੋਂ ਤੱਕ ਤੇ ਪੁੱਜਦਾ ਨਹੀਂ ਕਰਨ ਦੇ, ਤੇ ਜਿੱਥੇ ਨਹੀਂ, ਜਿੱਥੇ ਹਿਸਾਬ ਨਾਲ ਲੋੜ ਆ, ਕਿਸੇ ਕਿਸੇ ਚੀ ਤਰੀਕੇ ਨਾਲ ਜੇ ਕੰਟਰੋਲਡ ਤਰੀਕੇ ਨਾਲ ਪਾਣੀ ਦਿੱਤਾ ਜਾਵੇ ਤਾਂ ਸਾਰੇ ਪੰਜਾਬ ਨੂੰ ਮਿਲ ਸਕਦਾ ਵਾ। ਪਰ ਗੱਲ ਤੇ ਇਹ ਆ ਕਿ ਜਿਹੜਾ ਕਨਾਲ ਸਿਸਟਮ ਆ ਉਹ ਬਹੁਤ ਪੁਰਾਣਾ ਵਾ, ਅੰਗਰੇਜ਼ਾਂ ਦੇ ਵੇਲੇ ਦਾ ਕਨਾਲ ਸਿਸਟਮ ਆ, ਠੀਕ ਆ ਜੀ। ਉਹਨੂੰ ਇਹ ਨਾ ਰਿਪੇਅਰ ਕੀਤਾ ਨਹੀਂ ਆ, ਜੋ ਅੰਗਰੇਜ਼ ਬਣਾ ਕੇ ਚਲੇ ਗਏ ਆ ਉਹੋ ਹੀ ਇਹਨਾਂ ਉਹ ਉਹੋ ਹੀ ਮਾੜਾ ਮੋੜ ਗੰਢ ਟੁੱਪਾ ਲਾ ਕੇ ਜਿਹੜਾ ਇਹ ਕੰਮ ਟਾਈਮ ਸਾਰ ਹੁੰਦਾ ਆ।
ਕਿਹੜਾ ਪਿੰਡ ਆ?
ਪਿੰਡ ਲੋਹਕਾ ਵਾ।
ਕੀ ਗੱਲ ਹੋਈ ਆ, ਪਾਣੀ ਜਿਹੜੇ ਘਰਾਂ ਦੇ ਵਿੱਚ ਵੜ ਗਿਆ?
ਇਹ ਨਹਿਰ ਟੁੱਟ ਗਈ, ਪਿਛਲੇ ਸਾਲ ਵੀ ਟੁੱਟੀ ਤੇ ਐਰਕੀ ਵੀ ਟੁੱਟ ਗਈ ਤੇ ਕਾਫੀ ਨੁਕਸਾਨ ਹੋਇਆ। ਪਿਛਲੇ ਸਾਲ ਦੇ ਤੇ ਅਜੇ ਤਾਈਂ ਨਹੀਂ ਉੱਠਿਆ ਗਿਆ ਤੇ ਐਰਕੀ ਤੇ ਫਿਰ ਡੁੱਬ ਗਏ, ਪਨੀਰੀਆਂ ਖਤਮ, ਨਾ ਤਿਆਰ ਹੋਣੀਆਂ ਤੇ ਨਾ ਝੋਨੇ ਲੱਗਣੇ।
ਪਾਣੀ ਅਹ, ਦੱਸਦੇ ਘਰਾਂ ਦੇ ਵਿੱਚ ਵੀ ਵੜ ਚੁੱਕਾ।
ਘਰਾਂ ਦੇ ਵਿੱਚ ਤੇ ਨੁਕਸਾਨ ਹੋਇਆ ਹੀ ਹੋਇਆ, ਤੂੜੀਆਂ ਵੀ ਖਰਾਬ ਹੋ ਗਈਆਂ, ਸਭ ਕੁਝ ਹੋਇਆ ਤੇ ਬਾਹਰੀ ਖੇਤਰ ਜਦੋਂ ਜਿਹੜਾ ਹੋਣਾ ਬਹੁਤ ਜ਼ਿਆਦਾ ਹੋਇਆ।
ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ?
ਮੰਗ ਇਹਦਾ ਕੋਈ ਪੱਕਾ ਹੱਲ ਕੀਤਾ ਜਾਵੇ। ਹਰ ਵਾਰ ਸਾਡਾ ਨ- ਪਾਣੀ ਨਿਕਾਸ ਦੇ ਬਾਰਿਸ਼ਾਂ ਹੁੰਦਾ ਤਾਂ ਵੀ ਨਹਿਰ ਤੇ ਸਾਡਾ ਸ- ਸਭ ਕੁਝ ਡੋਬਤਾ।